ਰੋਡ ਸ਼ੋਅ ਦੀ ਪਰਮਿਸ਼ਨ ਲਈ, ਕੱਢਿਆ ਕਿਸੇ ਨੇ ਨਹੀਂ। ਮੀਤ ਹੇਰ ਜੀ ਜੇ ਆਮ ਨੇ ਤੇ ਸਤਾਰਾਂ ਚ ਕਿਉਂ ਕੱਢਿਆ ਸੀ ਜੀ, ਉੱਨੀ ਚ ਕਿਉਂ ਕੱਢਿਆ ਸੀ, ਬਾਈ ਚ ਵੀ ਹਰ ਵਾਰ ਉਹ ਲਾਸਟ ਤੇ ਲਾਸਟ ਵਾਲੇ ਦਿਨ ਰੋਡ ਸ਼ੋਅ ਕੱਢਦੇ ਰਹੇ ਆ, ਤੇ ਅੱਜ ਕਿਉਂ ਨਹੀਂ ਕੱਢਿਆ? ਰਤਨ ਵੀਰੇ, ਮੈਂ ਨਾ ਤਾਂ ਪਹਿਲਾਂ ਕੋਈ ਫੈਸਲਾ ਡਰਾਇੰਗ ਰੂਮ 'ਚ ਬੈਠ ਕੇ ਕੀਤਾ, ਨਾ ਆਉਣ ਵਾਲੇ ਦਿਨਾਂ 'ਚ ਕਰੂੰਗਾ। ਲੋਕਾਂ ਤੋਂ ਪੁੱਛ ਕੇ ਮੈਂ ਫੈਸਲਾ ਲਵਾਂਗਾ। ਰੋਡ ਸ਼ੋਅ ਦੀ ਪਰਮਿਸ਼ਨ ਲਈ, ਕੱਢਿਆ ਕਿਸੇ ਨੇ ਨਹੀਂ। ਉਹਦਾ ਕਾਰਨ ਇੱਕੋ ਇੱਕ ਆ, ਕਿਉਂਕਿ ਸਾਰਾ ਜਿਹੜਾ ਲੋਕਾਂ ਦਾ ਪਿਆਰ ਆ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਉਹ ਗੁਰਦੀਪ ਸਿੰਘ ਬਾਠ ਨਾਲ ਆ, ਵੀ ਹੋਰ ਕਿਤੇ ਉਹਨਾਂ ਉਹਨਾਂ ਨੂੰ ਇਹ ਡਰ ਹੋ ਗਿਆ ਵੀ ਭਾਈ ਅਸੀਂ ਕਿਤੇ ਜਮਾ ਹੀ ਨਾ ਅੱਜ ਕਲੀਅਰ ਹੋ ਜਾਏ ਵੀ ਭਾਈ ਇਹਨਾਂ ਨੂੰ ਵੋਟ ਨਹੀਂ ਪੈਂਦੀ, ਜਿਹੜੀ ਦਸ ਹਜ਼ਾਰ ਪੈਣੀ ਹੈ ਕਿਤੇ ਉਹ ਵੀ ਨਾ ਪਵੇ। ਸੋ ਇਸ ਕਰਕੇ ਉਹਨਾਂ ਨੇ ਕੋਈ ਰੋਡ ਸ਼ੋਅ ਨਹੀਂ ਕੱਢਿਆ। ਰੋਡ ਸ਼ੋਅ ਸਿਰਫ ਆਪਾਂ ਕੱਢ ਰਹੇ ਹਾਂ ਤੇ ਤੁਸੀਂ ਸਾਰਾ ਕਾਫਲਾ ਕਵਰ ਕਰੋ। ਤੁਹਾਨੂੰ ਤੁਸੀਂ ਦੇਖੋ ਵੀ ਸੈਂਕੜਿਆਂ ਦੀ ਗਿਣਤੀ 'ਚ ਗੱਡੀਆਂ, ਸੈਂਕੜਿਆਂ ਦੀ ਗਿਣਤੀ 'ਚ ਟਰੱਕ।
ਅਸੀਂ ਦੇ ਮਾਨ ਕਹਿੰਦੇ ਅਸੀਂ ਆਮ ਆ, ਕਹਿੰਦੇ ਖਾਸ ਨੇ, ਗੱਡੀਆਂ 'ਚ ਬਹਿ ਕੇ ਰੋਡ ਸ਼ੋਅ ਕੱਢ ਰਹੇ, ਇੱਕ ਇੱਕ ਬੰਦਾ ਬੈਠਾ।
ਤੇ ਉਹਨਾਂ ਉਹਨਾਂ ਨੂੰ ਇਹ ਪੁੱਛੋ ਮੀਤ ਹੇਰ ਜੀ ਜੇ ਆਮ ਨੇ ਤੇ ਸਤਾਰਾਂ 'ਚ ਕਿਉਂ ਕੱਢਿਆ ਸੀ ਜੀ, ਉੱਨੀ 'ਚ ਕਿਉਂ ਕੱਢਿਆ ਸੀ, ਬਾਈ 'ਚ ਵੀ ਹਰ ਵਾਰ ਉਹ ਲਾਸਟ ਤੇ ਲਾਸਟ ਵਾਲੇ ਦਿਨ ਰੋਡ ਸ਼ੋਅ ਕੱਢਦੇ ਰਹੇ ਆ, ਤੇ ਅੱਜ ਕਿਉਂ ਨਹੀਂ ਕੱਢਿਆ? ਲੋਕਾਂ ਦਾ ਫਤਵਾ ਉਹਨਾਂ ਨੂੰ ਦਿਖਣ ਲੱਗ ਗਿਆ।
ਪਰ ਤੁਹਾਨੂੰ ਇਹ ਲੱਗਦਾਗਾ ਵੀ ਇੱਕ ਪਾਸੇ ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਆਏ ਹੋਏ ਨੇ, ਉਹਨਾਂ ਦਾ ਵੀ ਇੱਕ ਪੈਦਲ ਮਾਰਚ ਨਾਲ ਉਹਨਾਂ ਦੇ ਐਲਓਪੀ ਨੇ ਕਾਲ ਲੋ, ਕਾਂਗਰਸ ਦਾ ਕੀ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਕਾਂਗਰਸ ਦਾ ਵੀ ਕੋਈ ਮੈਂ ਮੈਂ ਇਹ ਬੜੇ ਭਰੋਸੇ ਨਾਲ ਕਹਿ ਸਕਦਾ, ਕਿਉਂਕਿ ਲੋਕ ਨਾ ਲੋਕ ਨੇ ਜਿਹੜੇ ਉਹ barnala ਦੇ ਬਹੁਤ ਸਿਆਣੇ ਨੇ। ਕਾਂਗਰਸ ਨੂੰ ਐਮਪੀ ਇਲੈਕਸ਼ਨ ਸਤਾਰਾਂ ਹਜ਼ਾਰ ਵੋਟ ਪਈ ਆ, ਕਿੱਥੋਂ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਾਂਗਰਸ ਜਿੱਤ ਜੂਗੀ? ਕਾਂਗਰਸ ਨੂੰ ਵੋਟ ਨਹੀਂ ਪੈ ਰਹੀ, ਵੋਟ ਸਿਰਫ ਤੇ ਸਿਰਫ ਟਰੱਕ ਨੂੰ ਪੈ ਰਹੀ।
ਇੱਕ ਜਿਹੜਾ ਇਹ ਆ ਵੀ ਬਾਠ ਨਾ ਤਾਂ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਬੋਲਦਾ, ਨਾ ਮੁੱਖ ਮੰਤਰੀ ਸਾਹਿਬ ਬਾਠ ਦੇ ਖਿਲਾਫ ਬੋਲਦੇ, ਕੀ ਲੱਗਦਾ ਦਾਲ ਕਾਲੀ ਹੈ ਕਿ ਦਾਲ 'ਚ ਕੁਛ ਕਾਲਾ ਹੈ?
ਦੋਨੇ ਹੀ ਸੱਚੇ ਨੇ।
ਦੋਨੇ ਸੱਚੇ ਆ।
ਦੋ ਇਸ ਗੱਲ ਦਾ ਮਤਲਬ ਇਹ ਸਮਝੋ, ਕਿਉਂਕਿ ਉਹਨਾਂ ਨੂੰ ਵੀ ਪਤਾ, ਦੇਖੋ ਦਿਲ ਹਰ ਬੰਦੇ ਦੇ ਅੰਦਰ ਹੁੰਦਾ, ਠੀਕ ਹੈ ਨਾ? ਕੋਈ ਵੀ ਇਨਸਾਨ ਮੁੱਖ ਮੰਤਰੀ ਬਣ ਜੇ, ਕੋਈ ਵੀ ਇਨਸਾਨ ਮੰਤਰੀ ਬਣ ਜੇ, ਦਿਲ ਤਾਂ ਉਹਦਾ ਜਾਣਦਾ ਹੁੰਦਾ ਨਾ ਵੀ ਉਹ ਸੱਚਾ ਕਿ ਝੂਠਾ। ਉਹਨਾਂ ਨੂੰ ਵੀ ਪਤਾ ਵੀ Gurdeep Bath ਸੱਚਾ ਬੰਦਾ, ਵੀ ਇਹ ਸੱਚ ਦੇ ਸੱਚ ਦੀ ਲੜਾਈ ਲੜ ਰਿਹਾ, ਇਸ ਲਈ ਮੇਰੇ ਖਿਲਾਫ ਨਹੀਂ ਬੋਲ ਰਹੇ, ਕਿਉਂਕਿ ਮੈਂ ਕਿਹੜਾ ਕੋਈ ਕਰਪਸ਼ਨ ਕੀਤੀ ਆ? ਜੇ ਕਰਪਸ਼ਨ ਕੀਤੀ ਹੁੰਦੀ ਤਾਂ ਹੀ ਬੋਲਦੇ।
ਹਾਂ, ਅੱਜ ਤੱਕ ਇਕੱਠ ਉਹਨਾਂ ਦਾ ਵੀ ਬਹੁਤ ਹੈ।
ਕਦੋਂ ਜੀ? ਆ ਬਹੁਤ ਆ ਜੀ, ਹੈਗੇ ਸੀ ਪੰਜਾਹ ਜਾਣੇ, ਪੰਜਾਹ ਜਾਣੇ ਸੀ, ਗਿਣ ਲਓ ਤੁਸੀਂ। ਹਾਂ,
ਤੁਹਾਨੂੰ ਲੱਗ ਨਹੀਂ ਰਿਹਾ ਵੀ ਇੰਨਾ ਮੰਤਰੀ ਸੰਤਰੀ ਆਏ ਆ, ਐਮਐਲਏ ਆਏ ਆ, ਵੀ ਇਹਦਾ ਪ੍ਰਭਾਵ ਪਊ ਡੋਰ ਟੂ ਡੋਰ ਦਾ?
ਇਹਦਾ ਪ੍ਰਭਾਵ ਇਹੀ ਪਊ, ਜਿਹੜੀ ਬਾਰਾਂ ਹਜ਼ਾਰ ਪੈਣੀ ਸੀ ਉਹ ਮੈਨੂੰ ਲੱਗਦਾ ਅੱਠ ਹਜ਼ਾਰ ਰਹਿ ਜੂ ਇਹਨਾਂ ਦੀ, ਕਿਉਂਕਿ ਇਹ ਜਿਪਸੀਆਂ ਭਜਾਈ ਫਿਰਦੇ, ਲੋਕਾਂ ਨੂੰ ਦੁਖੀ ਕਰੀ ਜਾਂਦੇ ਆ।
ਹਾਂ, ਇੱਕ ਲਾਸਟ ਸਵਾਲ ਆ ਬਸ, ਹੁਣ ਇਹ ਤਾਂ ਨਹੀਂ ਹੋਊਗਾ ਜੇ ਤੁਸੀਂ ਇੱਥੋਂ ਸੀਟ ਕੱਢਦੇ ਹੋ ਫੇਰ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਬੈਠੋ?
ਦੇਖੋ ਜੀ ਰਤਨ ਵੀਰੇ, ਮੈਂ ਨਾ ਤਾਂ ਪਹਿਲਾਂ ਕੋਈ ਫੈਸਲਾ ਡਰਾਇੰਗ ਰੂਮ 'ਚ ਬੈਠ ਕੇ ਕੀਤਾ, ਨਾ ਆਉਣ ਵਾਲੇ ਦਿਨਾਂ 'ਚ ਕਰੂੰਗਾ। ਲੋਕਾਂ ਤੋਂ ਪੁੱਛ ਕੇ ਮੈਂ ਫੈਸਲਾ ਲਵਾਂਗਾ, ਜੋ ਲੋਕ ਕਹਿਣਗੇ ਮੈਂ ਉਹ ਫੈਸਲਾ ਲਵਾਂਗਾ।
ਤੇ ਮੁਕਾਬਲਾ ਕਿਹਦੇ ਨਾਲ ਆਊਗਾ?
ਮੁਕਾਬਲਾ ਮੇਰਾ ਜੀ ਲੋਕਾਂ ਦੀਆਂ ਮੁਸ਼ਕਲਾਂ ਨਾਲ ਆ, ਲੋਕਾਂ ਦੀਆਂ ਸਮੱਸਿਆਵਾਂ ਨਾਲ ਆ, barnala ਦੀ ਡਿਵੈਲਪਮੈਂਟ ਨਾਲ ਆ।
ਲੀਡ ਕਿੰਨੀ ਲੀਡ ਕਿੰਨੀ ਲੱਗ ਰਹੀ ਹੈ?
ਦੇਖੋ ਇਹ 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 ਲੋਕ ਡਿਸਾਈਡ ਕਰਨਗੇ। ਬਹੁਤ ਚੰਗਾ ਮੈਂਡੇਟ ਆ ਜਿਹੜਾ ਮਿਲੂਗਾ।
Barnala ਦੇ ਵਿੱਚ ਵੱਖ-ਵੱਖ ਧਿਰਾਂ ਦੇ ਵੱਲੋਂ ਅੱਜ ਰੋਡ ਸ਼ੋਅ ਕੀਤੇ ਗਏ ਨੇ। ਇਸੇ ਦਰਮਿਆਨ ਹੀ ਉੱਥੋਂ ਆਜ਼ਾਦ ਉਮੀਦਵਾਰ ਗੁਰਦੀਪ ਸਿੰਘ ਬਾਠ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ, ਕਿਉਂਕਿ ਲਗਾਤਾਰ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਜੇਕਰ Gurdeep Bath ਉੱਥੋਂ ਚੋਣ ਜਿੱਤਦੇ ਨੇ ਕਿ ਇਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਣਗੇ, ਤੇ ਸਵਾਲ ਦੇ ਉੱਪਰ ਉਹਨਾਂ ਦਾ ਕੀ ਜਵਾਬ ਆਇਆ ਤੁਸੀਂ ਸੁਣ ਚੁੱਕੇ ਹੋ। ਤਾਂ ਅੱਜ ਪ੍ਰਚਾਰ ਦਾ ਆਖਰੀ ਦਿਨ ਆ ਤੇ ਇਸ ਤੋਂ ਬਾਅਦ ਵੀਹ ਤਰੀਕ ਨੂੰ VOTING ਹੋਵੇਗੀ ਤੇ ਤੇਈ ਨਵੰਬਰ ਨੂੰ ਇਸ ਦਾ ਨਤੀਜਾ ਆ ਜਾਵੇਗਾ। ਉਸ ਦਿਨ ਸਾਫ਼ ਹੋਵੇਗਾ ਕਿ barnala ਸੀਟ ਕਿਸ ਦੀ ਝੋਲੀ ਵਿੱਚ ਜਾਂਦੀ ਆ। ਧੰਨਵਾਦ।